ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਨਵਜੋਤ ਸਿੰਘ ਬਡਵਾਲ ਹੈ। ਅੱਜ ਮੈਂ ਆਪਣੇ ਹਸਪੀਟਲ ਦੇ ਵਿੱਚ ਤੁਹਾਨੂੰ ਦਿਖਾਵਾਂਗਾ ਕਿਹੜੀ ਕਿਹੜੀ ਫੈਸਿਲਿਟੀਜ਼ ਹੈਗੀ ਹੈ ਐਂਡ ਰੀਸੈਂਟਲੀ ਆਪਾਂ ਕਿਹੜੀ ਫੈਸਿਲਿਟੀ ਐਡ ਕੀਤੀ ਹੈ ਹਸਪੀਟਲ ਦੇ ਵਿੱਚ। ਅੱਜ ਤਰੀਕ ਹੈਗੀ ਹੈ 28 ਜਨਵਰੀ। 13 ਜਨਵਰੀ ਲੋਹੜੀ ਦੇ ਅਗਲੇ ਦਿਨ, ਮਾਘੀ ਵਾਲੇ ਦਿਨ ਆਪਾਂ ਇਨੌਗਰੇਸ਼ਨ ਕੀਤਾ ਹੈਗਾ ਸੀਟੀ ਸਕੈਨ ਦਾ। ਸੀਟੀ ਸਕੈਨ ਸਾਡੇ ਹਸਪੀਟਲ ਦੇ ਵਿੱਚ ਲਾਈ ਹੈ ਆਪਾਂ, ਜਿਹੜੀ ਲਾਈ ਉਹ ਫੋਰ ਸਲਾਈਸ ਸੀਟੀ ਸਕੈਨ ਲਗਾਈ ਹੈ। ਤੇ ਇਹ ਲਾਉਣ ਦਾ ਮਕਸਦ ਬਹੁਤ ਜ਼ਰੂਰੀ ਸੀਗਾ because ਲਾਗੇ ਛਾਗੇ ਇਲਾਕੇ ਦੇ ਵਿੱਚ ਸੀਟੀ ਸਕੈਨ ਕਿੱਥੇ ਵੀ ਨਹੀਂ ਹੈਗੀ। ਚਲੋ, ਮੈਂ ਤੁਹਾਨੂੰ ਪਹਿਲਾਂ ਦਿਖਾਣਾ, ਫਿਰ ਅੱਗੇ ਦੱਸਦਾ ਜਾਂਦਾ। ਤੋ ਮੈਂ ਸ਼ੁਰੂਆਤ ਕੀਤੀ ਸੀ 2019 ਦੇ ਵਿੱਚ ਆਪਣੇ ਹਸਪੀਟਲ ਦੀ। 2018 ਦੇ ਵਿੱਚ ਸ਼ੁਰੂ ਕੀਤੀ, ਪਰ 2018 ਤੋਂ ਸ਼ੁਰੂ ਕੀਤੀ ਸੀ, ਪਰ 2019 ਦੇ ਵਿੱਚ ਪ੍ਰੋਪਰਲੀ ਆਪਾਂ ਫੰਕਸ਼ਨਲ ਹੋਏ ਸੀਗੇ। ਤਾਂ ਇਹ ਆਪਾਂ ਹੁਣ ਬੇਸਮੈਂਟ ਸਟਾਰਟ ਕੀਤੀ ਹੈ। ਥੱਲੇ ਬੇਸਮੈਂਟ ਦੇ ਵਿੱਚ ਆਪਾਂ ਸੀਟੀ ਸਕੈਨ ਲਗਾ ਰਹੇ ਹਾਂ। ਤਾਂ ਇੱਥੇ ਸਾਡਾ ਇੰਟੈਂਸਿਵ ਕੇਅਰ ਯੂਨਿਟ ਹੈ, ਠੀਕ ਹੈ। ਐਂਡ ਫੋਲੋਇੰਗ that ਆਪਾਂ ਅੱਗੇ ਆਪਾਂ ਸਾਰੇ ਰੂਮਸ ਬਣਾਏ ਨੇ। ये हमारे प्राइवेट रूम्स हैं। We have four private rooms, ठीक है। यहाँ पर हमारे डीलक्स रूम्स हैं। इन दो डीलक्स रूम के अंदर oxygen points and monitor points होते हैं, साथ में टीवीज़ लगे हुए हैं, फ्रिज लगा हुआ है, ठीक है। अब आगे दिखाएंगे। अब आप उस, ठीक है, हम लोगों ने सीटी स्कैन शुरुआत कर चुकी है, ਆਪਾਂ ਮਸ਼ੀਨ ਚਾਲੂ ਹੈ। ਸੀਟੀ ਸਕੈਨ ਦੇ ਵਿੱਚ ਰੇਡੀਏਸ਼ਨ ਹੁੰਦਾ ਹੈ, ਤਾਂ ਇਹਦੇ ਵਿੱਚ ਪ੍ਰੈਗਨੈਂਟ ਵੂਮਨ ਕਦੇ ਨਹੀਂ ਜਾ ਸਕਦੀ। ਕਦੇ ਵੀ ਪ੍ਰੈਗਨੈਂਟ ਵੂਮਨ ਸੀਟੀ ਸਕੈਨ ਦੇ ਵਿੱਚ ਨਹੀਂ ਜਾਏਗੀ, ਠੀਕ ਹੈ। ਸੀਟੀ ਸਕੈਨ ਦੀ ਆਪਾਂ ਐਂਟਰੀ ਦਿਖਾਉਂਦੇ ਤੁਹਾਨੂੰ, ਠੀਕ ਹੈ। ਇਹ ਸਾਡਾ ਸੀਟੀ ਸਕੈਨ ਹੈ। ਹੋ ਗਿਆ ਸੀਟੀ ਸਕੈਨ ਬੇਟਾ? ਇਹ ਸਾਡਾ ਪੇਸ਼ੈਂਟ ਦਾ ਸੀਟੀ ਸਕੈਨ ਜਸਟ ਹਜੇ ਹੋ ਕੇ ਹਟਿਆ ਹੈ, ਠੀਕ ਹੈ। ਜਸਟ ਹਜੇ ਸੀਟੀ ਸਕੈਨ ਹੋ ਕੇ ਹਟਿਆ ਹੈ, ਠੀਕ ਹੈ। ਸੋ ਸੀਟੀ ਸਕੈਨ ਆਪਾਂ ਇੱਥੇ ਲਾਇਆ ਹੈ। ਅੱਗੇ ਆ ਜਾਓ, ਅੰਦਰ ਆ ਜਾਓ, ਠੀਕ ਹੈ। ਸੀਟੀ ਸਕੈਨ ਵੱਲ ਚੱਲਾਂਗੇ। ਇਹ ਹਿਤਾਚੀ ਦੀ ਸੀਟੀ ਸਕੈਨ ਹੈ, ਇਕਲੌਸ ਮਸ਼ੀਨ ਹੈ, ਫੋਰ ਸਲਾਈਸ ਸੀਟੀ ਸਕੈਨ ਹੈ। ਕਾਹਨੂੰਵਾਨ ਦੇ ਲਾਗੇ ਛਾਗੇ ਕਿੱਥੇ ਵੀ ਸੀਟੀ ਸਕੈਨ ਨਹੀਂ ਹੈਗੀ। ਇੱਥੇ ਜੇ ਸਾਨੂੰ ਸੀਟੀ ਸਕੈਨ ਲਈ ਜਾਣਾ ਪੈਂਦਾ ਤਾਂ ਆਪਾਂ ਕਾਹਨੂੰਵਾਨ ਦੇ ਲਾਗੋਂ ਸਾਨੂੰ ਜਾਣਾ ਪੈਂਦਾ ਗੁਰਦਾਸਪੁਰ, which is 19 to 20 kilometers। ਜੇ ਸਾਨੂੰ ਜਾਣਾ ਪੈਂਦਾ ਬਟਾਲੇ, ਉਹ ਹੈ 25 ਤੋਂ 30 ਕਿਲੋਮੀਟਰ। ਐਂਡ ਜੇ ਸਾਨੂੰ ਜਾਣਾ ਪੈਂਦਾ ਮੁਕੇਰੀਆਂ, ਉਹ ਵੀ ਹੈਗਾ ਉਹ 25 ਤੋਂ 30 ਕਿਲੋਮੀਟਰ। ਲਾਗੇ ਛਾਗੇ ਜਿੰਨਾ ਵੀ ਪਿੰਡ ਵਾਸੀਆਂ ਨੂੰ ਕਿੱਥੇ ਵੀ ਸੀਟੀ ਸਕੈਨ ਨਹੀਂ ਲੱਗੀ, ਬਡਵਾਲ ਹਸਪੀਟਲ ਦੇ ਵਿੱਚ 13 ਜਨਵਰੀ ਤੋਂ ਆਪਾਂ ਇਨੌਗਰੇਟ ਕੀਤੀ ਹੈ with association with Kumar Super Scan Centre। ਹੁਣ ਇਹਦਾ ਫਾਇਦਾ ਕੀ ਹੈਗਾ ਵਾ? ਜਿੱਦਾਂ ਕਿ ਲੋਕਲ ਸਾਡੇ ਕੋਲ ਪੇਸ਼ੈਂਟ, ਤੁਹਾਨੂੰ ਪਤਾ ਹੈ ਕਿ ਆਹ ਦਿਨ ਦੇ ਵਿੱਚ ਬੱਚੇ ਗੁੱਡੇ ਬਹੁਤ ਉਡਾਉਂਦੇ ਨੇ, ਪਤੰਗ ਬਥੇਰੇ ਉਡਾਉਂਦੇ ਨੇ, ਬੱਚੇ ਛੱਤ ਤੋਂ ਡਿੱਗ ਜਾਂਦੇ ਨੇ। ਬੱਚੇ ਸਾਡੇ ਕੋਲ ਆਉਂਦੇ ਨੇ ਕਿ ਭਈਆ ਕਿ ਬੱਚੇ ਦਾ ਟਰੀਟਮੈਂਟ ਕਰੀਏ, ਬਟ ਸਾਡੇ ਕੋਲ ਸੀਟੀ ਸਕੈਨ ਮਸ਼ੀਨ ਨਹੀਂ ਹੈਗੀ, ਸਾਨੂੰ ਇਹ ਨਹੀਂ ਪਤਾ ਕਿ ਬੱਚੇ ਦੇ ਬਲੀਡ ਹੈਗਾ ਕਿ ਨਹੀਂ ਹੈਗਾ, ਤੇ ਸਾਨੂੰ ਅੱਗੇ ਰੈਫਰ ਕਰਨਾ ਪੈਂਦਾ। ਜਦੋਂ ਆਪਾਂ ਇਸ ਚੀਜ਼ ਨੂੰ ਇੱਥੇ ਟਰੀਟ ਕਰ ਸਕਦੇ, ਸਾਡੇ ਕੋਲ ਇੰਨੀ ਫੈਸਿਲਿਟੀ ਹੈਗੀ, ਆਪਾਂ ਵੈਂਟੀਲੇਟਰਸ ਵੀ ਹੈਗੇ ਨੇ ਸਾਡੇ ਕੋਲ ਤੇ ਆਪਾਂ ਠੀਕ ਕਰ ਸਕਦੇ, but just because of this machine I am not able to do my complete work। ਹੁਣ ਇਹ ਮਸ਼ੀਨ ਨੂੰ ਲਾਉਣ ਦਾ ਫਾਇਦਾ ਹੈ ਬਹੁਤ ਜ਼ਿਆਦਾ ਸਾਨੂੰ ਹੋਇਆ ਹੈ ਕਿ ਆਪਾਂ ਡਾਇਗਨੋਸਿਸ, ਅਰਲੀ ਟਰੀਟਮੈਂਟ ਸ਼ੁਰੂ ਕਰ ਸਕੀਏ।
ਤੇ ਇਹ ਬਹੁਤ ਵੱਡੀ ਫੈਸਿਲਿਟੀ ਆਪਾਂ ਦਿੱਤੀ ਹੈ ਲੋਕਾਂ ਨੂੰ ਇੱਧਰ ਲਾਗੇ ਛਾਗੇ। ਤੁਸੀਂ ਮੰਨ ਕੇ ਚੱਲੋ, ਇੱਥੋਂ ਸ਼੍ਰੀ ਹਰਗੋਬਿੰਦਪੁਰ ਤੱਕ, ਮੇਰੇ ਇਲਾਕੇ ਤੋਂ ਪੁਰਾਣੇ ਸ਼ਾਲੇ ਤੱਕ, ਈਵਨ ਮੁਕੇਰੀਆਂ ਤੱਕ, ਗੁਰਦਾਸਪੁਰ ਤੋਂ ਬਟਾਲੇ ਤੱਕ ਪੂਰਾ ਇੱਕ ਪਲੱਸ ਸਾਈਨ ਬਣਦਾ ਹੈ। ਕਿੱਥੇ ਵੀ ਸੀਟੀ ਸਕੈਨ ਨਹੀਂ ਹੈਗੀ ਹੈ, ਕਾਦੀਆਂ ਤੱਕ ਨਹੀਂ ਹੈਗੀ। Everybody is having ultrasound machine, but CT scan machine ਕਿਹਨੇ ਲਾਈ? ਇਹ ਮੈਂ ਚੀਜ਼ ਕਿਉਂ ਦੱਸ ਰਿਹਾ ਕਿ ਤਾਂ ਕਿ ਇਹ ਚੀਜ਼ ਮੈਂ ਲੋਕਾਂ ਨੂੰ ਕਹਾਂ ਕਿ ਇਹ ਸਾਡੇ ਕੋਲ ਭੇਜਣ। ਇਹਦੇ ਵਿੱਚ ਸਾਡੇ ਹਸਪਤਾਲ ਦਾ ਰੋਲ ਨਹੀਂ ਹੈ ਕਿ ਜੇ ਤੁਸੀਂ ਕਿਸੇ ਵੀ ਪੇਸ਼ੈਂਟ ਨੂੰ ਟਰੀਟ ਕਰਨਾ ਚਾਹੁੰਦੇ ਹੋ, ਕੋਈ ਵੀ ਡਾਕਟਰ ਆਪਣੀ ਕਲੀਨਿਕ ਦੇ ਵਿੱਚ, ਆਪਣੇ ਹਸਪਤਾਲ ਪੇਸ਼ੈਂਟ ਟਰੀਟ ਕਰਨਾ ਚਾਹੁੰਦਾ, ਬਟ ਲਾਗੇ ਸੀਟੀ ਸਕੈਨ ਤੁਹਾਨੂੰ ਆਹ ਅਵੇਲੇਬਲ ਹੈ, ਤੁਸੀਂ ਭੇਜੋ, ਸਕੈਨ ਕਰਾਓ, ਰਿਪੋਰਟ ਕਰਾਓ, ਆਪਣੇ ਉੱਥੇ ਇਲਾਜ ਕਰਾਓ। ਇਹ ਨਹੀਂ ਕਿ ਮੇਰੇ ਇੱਥੇ ਭੇਜਣਾ, ਦਾਖਲ ਕਰਨਾ ਪੈਣਾ, ਐਦਾਂ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਇਹ ਮਸ਼ੀਨ ਮੇਰੇ ਵਾਸਤੇ, ਮੇਰੇ ਹਸਪਤਾਲ ਵਾਸਤੇ, ਤਾਂ ਕਿ ਆਲ ਦੁਆਲ ਜਿੰਨੇ ਵੀ ਲੋਕੀ ਹੈ, ਉਹਨਾਂ ਵਾਸਤੇ ਓਪਨ ਹੈ, ਠੀਕ ਹੈ। ਤੇ ਇਹ ਸਿਸਟਮ ਹੈਗਾ। ਤਾਂ ਇਹਦੇ ਵਿੱਚ ਪੇਸ਼ੈਂਟ ਲੇਟਦਾ, ਸੀਟੀ ਸਕੈਨ ਹੈ। ਇਹ ਸੀਟੀ ਸਕੈਨ ਵਿੱਚ 5 ਤੋਂ 10 ਮਿੰਟ ਦੀ ਹੁੰਦੀ ਹੈ। ਐਮਆਰਆਈ ਦੇ ਵਿੱਚ ਪੇਸ਼ੈਂਟ ਪੂਰਾ ਜਾਂਦਾ ਹੈ, ਇਹਦੇ ਵਿੱਚ ਪੇਸ਼ੈਂਟ ਪੂਰਾ ਨਹੀਂ ਜਾਂਦਾ। ਜਿਹੜਾ ਪਾਰਟ ਰਿਕੁਆਇਰਡ ਹੈ, ਓਨਾ ਹੀ ਏਰੀਆ ਉਸ ਮਸ਼ੀਨ ਦੇ ਅੰਦਰ ਜਾਏਗਾ, ठीक है। ये उसका, ये सीटी स्कैन का स्कैनर है, रीडर ये है, ये स्टेबलाइजर्स है, ठीक है।